ਹੁਣ ਫਰਮਾ ਰਹੇ ਨੇ, ਚੇਤ ਮਨਾ, ਮਨਾ ਚੇਤੇ ਕਰ। ਚੇਤ ਗੋਵਿੰਦ ਅਰਾਧੀਐ ਹੋਵੇ ਆਨੰਦ ਘਣਾ, ਉੱਥੇ ਵੀ ਇਹਦੇ ਅਰਥ ਇਹੀ ਨੇ 12 ਮਾਹ ਜੀ ਦੇ ਅੰਦਰ। ਇੱਥੇ ਸਾਹਿਬ ਕਹਿੰਦੇ ਚੇਤੇ ਕਰ। ਚੇਤੇ ਕਰਨ ਦਾ ਅਰਥ ਕੀ ਹੈ? ਯਾਦ ਰੱਖ। ਕਹਿੰਦਾ ਜੀ ਮੈਂ ਯਾਦ ਕਰ ਲਿਆ ਜੀ, ਇਹ ਕੁਐਸਚਨ, ਇਹ ਪ੍ਰਸ਼ਨ ਮੈਨੂੰ ਆਉਂਦਾ, ਇਹ ਮੇਰੇ ਚੇਤੇ 'ਚ ਹੈਗਾ, ਟਿਕਾ ਕੇ ਰੱਖਣਾ। ਮੈਂ ਮਾਲਕ ਜੀ ਤੁਹਾਨੂੰ ਕਦੇ ਭੁੱਲਾਂ ਹੀ ਨਾ, ਤੁਹਾਨੂੰ ਹਮੇਸ਼ਾ ਚੇਤੇ ਕਰਦਾ ਰਵਾਂ, ਤੁਸੀਂ ਮੇਰੇ ਚੇਤੇ ਵਿੱਚ ਰਹੋ। ਗਲਤ ਤੋਲਣ ਲੱਗਿਆਂ ਵੀ ਚੇਤਾ ਆਵੇ, ਨਾ ਭਾਈ ਨਾ, ਬਾਬਾ ਨਾਨਕ ਤੁਸੀਂ ਤੇ ਤੇਰਾ ਤੇਰਾ ਤੋਲਿਆ, ਮੇਰੀ ਕੀ ਕਰਤੂਤ ਹੋਈ ਜੇ ਮੈਂ ਉਨੀ ਇੱਕੀ ਕਰਦਾ ਫਿਰਾਂ। ਝੂਠ ਬੋਲਣ ਲੱਗਿਆਂ ਵੀ ਚੇਤਾ ਆਵੇ, ਪਾਤਸ਼ਾਹ ਤੁਸੀਂ ਤੇ ਬਾਬਰ ਦੇ ਸਾਹਮਣੇ ਖੜ੍ਹੇ ਹੋ ਕੇ ਵੀ ਆਖਿਆ, ਬਾਬਰ ਤੂੰ ਬਾਬਰ ਨਹੀਂ, ਤੂੰ ਜਾਬਰ ਹੈ, ਤੇ ਮੈਂ ਇੰਜ ਨਹੀਂ ਕਰਨਾ। ਭਰਾ ਦਾ ਹੱਕ ਖਾਣ ਲੱਗਿਆਂ ਚੇਤਾ ਆਵੇ, ਬਾਬਾ ਜੀ ਤੁਸੀਂ ਸਮਝਾਇਆ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਉੱਦਾਂ ਤੇ ਮੈਂ ਕਹਿੰਦਾ ਮੈਂ ਮੀਟ ਨਹੀਂ ਖਾਂਦਾ, ਤੇ ਆਹ ਮੀਟ ਖਾਣ ਤੋਂ ਘੱਟ ਆ ਕਿਤੇ? ਪਰਾਇਆ ਹੱਕ ਖਾ ਲੈਣਾ, ਕਿਸੇ ਦਿਹਾੜੀਦਾਰ ਦੀ ਦਿਹਾੜੀ ਖਾ ਲੈਣੀ, ਕਿਸੇ ਰਕਸ਼ੇ ਵਾਲੇ ਦਾ ਕਿਰਾਇਆ ਖਾ ਲੈਣਾ, ਕਿਸੇ ਟੈਂਪੂ ਵਾਲੇ ਦਾ ਕਿਰਾਇਆ ਖਾ ਲੈਣਾ, ਕਿਸੇ ਲੇਬਰ ਦੇ ਪੈਸੇ ਖਾ ਲੈਣੇ, ਤਨਖਾਹ 'ਚ ਕਟੌਤੀ ਕਰ ਦੇਣੀ, ਕੀ ਇਹ ਮਾਸ ਖਾਣ ਦੇ ਬਰਾਬਰ ਨਹੀਂ? ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਮੈਂ ਕਹਿੰਦਾ ਮੈਂ ਵੈਜੀਟੇਰੀਅਨ ਬੰਦਾ ਹਾਂ, ਮੈਂ ਨਾਨ ਵੈਜ ਨਹੀਂ ਖਾਂਦਾ, ਆਹ ਜੋ ਖਾਧਾ ਉਹ ਕਿੱਧਰ ਗਿਆ? ਗੁਰੂ ਸਾਹਿਬ ਨੇ ਹੱਕ ਖਾਣ ਨੂੰ ਨਾਨ ਵੈਜ, ਮਾਸ ਖਾਣ ਦੇ ਬਰਾਬਰ ਆਖਿਆ। ਮੈਂ ਨਹੀਂ ਕਹਿ ਰਿਹਾ ਜੀ, ਪਾਤਸ਼ਾਹ ਜੀ ਦੀ ਬਾਣੀ ਫਰਮਾਉਂਦੀ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਗੁਰੂ ਜਾਂ ਪੀਰ ਦਰਗਾਹੇ ਹਾਮੀ ਤੇ ਤਾਂ ਹੀ ਭਰਨਗੇ ਨਾ, ਜੇ ਅਸੀਂ ਮੁਰਦਾ ਨਾ ਖਾਧਾ ਹੋਇਆ। ਜੇ ਪਰਾਏ ਹੱਕ ਖਾਣ ਵਾਲਾ ਮੁਰਦਾ ਭਾਵ ਮੀਟ ਭਾਵ ਨਾਨ ਵੈਜ ਖਾਧਾ ਏ, ਤੇ ਸਮਝੋ ਗੁਰੂ ਪੀਰ ਨੇ ਹਾਮੀ ਕੋਈ ਨਹੀਂ ਸਾਡੀ ਭਰਨੀ।